ਪੰਜਾਬ ਦਾ ਹੜ੍ਹਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਸ਼ਾਇਦ ਉੱਨੀ ਸੌ ਸੰਤਾਲੀ ਤੋਂ ਬਾਅਦ ਇੰਨਾ ਨੁਕਸਾਨ ਅੱਜ ਤੱਕ ਕਦੀ ਨਹੀਂ ਹੋਇਆ। ਇਹ ਠੀਕ ਹੈ ਕਿ ਉੱਨੀ ਸੌ ਅਠਾਸੀ 'ਚ ਵੀ ਪੰਜਾਬ ਦਾ ਬਹੁਤ ਨੁਕਸਾਨ ਹੋਇਆ ਸੀ, ਮੈਂ ਉਹਨਾਂ ਹੜ੍ਹਾਂ ਨੂੰ ਉਦੋਂ ਕਵਰ ਵੀ ਕੀਤਾ ਸੀ। ਸੋ ਉਸੇ ਤਰ੍ਹਾਂ ਹੁਣ ਇਸ ਵੇਲੇ ਜਾਂ ਉਸ ਤੋਂ ਵੀ ਜ਼ਿਆਦਾ ਨੁਕਸਾਨ ਇਸ ਵੇਲੇ ਹੋਇਆ ਵਾ। ਲੇਕਿਨ ਜਿਹੜੀ ਜਿਸ ਤਰੀਕੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਅਪੀਲ ਕੀਤੀ ਆ, ਉਹ ਸ਼ੋਭਾ ਨਹੀਂ ਦਿੰਦੀ। ਪਹਿਲੀ ਗੱਲ ਤੇ ਮੈਂ ਜਿਵੇਂ ਹੁਣੇ ਕਹਿ ਕੇ ਹਟਿਆ ਵਾਂ ਕਿ ਜਦੋਂ ਤੁਸੀਂ ਅਪੀਲ ਕਰਦੇ ਜੇ ਜਾਂ ਇਹਨਾਂ ਹਾਲਾਤਾਂ ਦੇ ਵਿੱਚ, ਠੀਕ ਹੈ, ਨਾਰਮਲ ਹਾਲਾਤਾਂ 'ਚ ਤੁਸੀਂ ਕਹਿੰਦੇ ਸੀ ਜੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਵਾ, ਵੈਸੇ ਤੇ ਪੰਜਾਬ ਨੂੰ ਪੰਜਾਬ ਹੀ ਬਣਾ ਦਿਓ ਤੇ ਬਹੁਤ ਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਰੰਗਲਾ ਸ਼ਬਦ ਜਿਹੜਾ ਵਾ ਚੁੱਭਦਾ ਵਾ। ਚੜ੍ਹਦੀ ਕਲਾ, ਮਿਸ਼ਨ ਚੜ੍ਹਦੀ ਕਲਾ, ਠੀਕ ਹੈ, ਚੜ੍ਹਦੀ ਕਲਾ ਤੇ ਹੈ ਹੀ ਆ ਪੰਜਾਬੀਆਂ ਦੀ, ਲੇਕਿਨ ਇਹੋ ਜਿਹੇ ਧਾਰਮਿਕ ਵਰਡ ਦਾ ਇਸਤੇਮਾਲ ਕਰਨਾ ਇਸ ਤਰੀਕੇ ਨਾਲ ਉਹ ਵੀ ਇਸ ਵੇਲੇ ਚੁੱਭਦਾ। ਔਰ ਮੈਨੂੰ ਨਹੀਂ ਲੱਗਦਾ ਕਿ ਲੋਕੀ ਬਹੁਤ ਵੱਧ ਚੜ੍ਹ ਕੇ ਪੰਜਾਬ ਦੇ ਸੀਐਮ ਫੰਡ ਦੇ ਵਿੱਚ ਕੰਟਰੀਬਿਊਟ ਕਰਨਗੇ। ਕੋਈ ਵੇਲਾ ਸੀਗਾ ਜਦੋਂ ਸੀਐਮ ਫੰਡ ਜਿਹੜੀ ਆ ਉਹਦੇ ਵਿੱਚ ਬਹੁਤ ਲੋਕੀ ਵਿਸ਼ਵਾਸ ਰੱਖਦੇ ਸੀ। ਮੈਨੂੰ ਯਾਦ ਆ ਉੱਨੀ ਸੌ ਬਾਹਠ ਦੀ ਲੜਾਈ ਤੋਂ ਬਾਅਦ, ਉਦੋਂ ਮੈਂ ਬਹੁਤ ਛੋਟਾ ਸੀ ਪਰ ਇੰਨੀ ਕੁ ਮੈਨੂੰ ਹੋਸ਼ ਸੀਗੀ ਔਰ ਉਦੋਂ ਮੈਂ ਪੜ੍ਹਿਆ ਵੀ ਆ, ਪ੍ਰਤਾਪ ਸਿੰਘ ਕੈਰੋਂ ਉਦੋਂ ਮੁੱਖ ਮੰਤਰੀ ਸਨ। ਜਦੋਂ ਕੇਂਦਰ ਵੱਲੋਂ ਡਿਮਾਂਡ ਆਈ ਡਿਫੈਂਸ ਫੰਡ ਦੇ ਵਿੱਚ ਮਦਦ ਕਰੋ, ਤੇ ਪੰਜਾਬ ਨੇ ਬਹੁਤ ਵੱਧ ਚੜ੍ਹ ਕੇ ਮਦਦ ਕੀਤੀ। ਜੇ ਟੋਟਲ ਅੱਠ ਕਰੋੜ ਰੁਪਈਆ ਮੁਲਕ ਚੋਂ ਇਕੱਠਾ ਹੋਇਆ ਸੀ ਉਹਨਾਂ ਦਿਨਾਂ 'ਚ, ਤੇ ਉਹ ਘੱਟੋ ਘੱਟ ਸਾਢੇ ਤਿੰਨ ਕਰੋੜ ਜਾਂ ਚਾਰ ਕਰੋੜ ਰੁਪਈਆ ਸਿਰਫ ਪੰਜਾਬ ਤੋਂ ਗਿਆ ਸੀ। ਜੇ ਉਦੋਂ ਚਾਰ ਕਿਲੋ ਸੋਨਾ ਇਕੱਠਾ ਹੋਇਆ ਤੇ ਉਹਦੇ ਚੋਂ ਦੋ ਕਿਲੋ ਸੋਨਾ ਸਿਰਫ ਪੰਜਾਬ ਤੋਂ ਗਿਆ ਸੀ। ਇਸ ਤਰ੍ਹਾਂ ਦੀ ਉਦੋਂ ਸ਼ਰਧਾ ਸੀ। ਉਦੋਂ ਸੀਐਮ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਹੁੰਦਾ ਸੀ, ਹਾਲਾਂਕਿ ਸਿਆਸੀ ਮਤਭੇਦ ਹੁੰਦੇ ਸੀਗੇ, ਲੇਕਿਨ ਜਦੋਂ ਔਖਾ ਵੇਲਾ ਆਉਂਦਾ ਸੀ ਉਦੋਂ ਸਾਰੇ ਸੀਐਮ ਦੇ ਮਗਰ ਹੋ ਜਾਂਦੇ ਸੀ। ਲੇਕਿਨ ਹੁਣ ਜਿਹੜੇ ਕਈ ਸਾਲਾਂ ਤੋਂ ਜਿਹੜੀ ਡਿਵਿਸਿਵ ਪੋਲਿਟਿਕਸ, ਵੰਡਣ ਦੀ ਪੋਲਿਟਿਕਸ ਜਿਹੜੀ ਹੋ ਰਹੀ ਆ, ਸਿਆਸੀ ਪਾਰਟੀਆਂ ਤੇ ਹਮਲੇ, ਸਿਆਸੀ ਲੀਡਰਾਂ ਤੇ ਹਮਲੇ, ਕਿਸੇ ਨੂੰ ਅੰਦਰ ਕਰ ਦੇਣਾ, ਕਿਸੇ ਨੂੰ ਬਾਹਰ ਕਰ ਦੇਣਾ, ਕਿਸੇ ਨੂੰ ਮਜ਼ਾਕ ਕਰਨਾ, ਕਿਸੇ ਦੇ ਤੰਜ ਕੱਸਣਾ, ਉਹਦੇ ਕਰਕੇ ਡਿਵਿਸਿਵ ਪੋਲਿਟਿਕਸ ਇਸ ਵੇਲੇ ਆ ਗਈ ਆ। ਸੋ ਮੈਨੂੰ ਨਹੀਂ ਲੱਗਦਾ ਕਿ ਸੀਐਮ ਫੰਡ ਦੇ ਵਿੱਚ ਵੱਧ ਚੜ੍ਹ ਕੇ ਦੂਜੀਆਂ ਪਾਰਟੀਆਂ ਦੇ ਲੋਕ ਜਾਂ ਆਮ ਲੋਕ ਜਿਹੜੇ ਨੇ ਉਹ ਹਿੱਸਾ ਪਾਉਣਗੇ। ਜੇ ਕੋਈ ਪਾਊਗਾ ਤਾਂ ਬਹੁਤ ਚੰਗੀ ਗੱਲ ਹੈ। ਮੈਂ ਵੇਖ ਰਿਹਾ ਵਾਂ ਕਿ ਵਿਕਰਮਜੀਤ ਸਾਹਨੀ ਜਿਹੜੇ, ਜਿਨ੍ਹਾਂ ਨੂੰ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਭੇਜਿਆ ਵਾ, ਮੈਂਬਰ ਪਾਰਲੀਮੈਂਟ ਨੇ ਰਾਜ ਸਭਾ ਦੇ ਵਿੱਚ, ਉਹਨਾਂ ਨੇ ਇੱਕ ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਦਿੱਤਾ। ਹੋਰ ਵੀ ਸ਼ਾਇਦ ਕੋਈ ਦੇਣਗੇ ਲੋਕੀ, ਲੇਕਿਨ ਜਿੰਨੇ ਵੱਧ ਚੜ੍ਹ ਕੇ ਦੇ ਸਕਦੇ ਸੀ ਉਹ ਸ਼ਾਇਦ ਨਹੀਂ ਦੇਣਗੇ, ਕਿਉਂਕਿ ਇਹਨਾਂ ਦੀ ਆਪਣੀ ਡਿਵਿਸਿਵ ਪੋਲਿਟਿਕਸ ਕਰਕੇ ਔਰ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਵਾ। ਤੁਸੀਂ ਹੁਣੇ ਸੁਣਿਆ ਹੀ ਆ ਕਿ ਜਿਸ ਤਰ੍ਹਾਂ ਦੀ ਇਹਨਾਂ ਨੇ ਇਸ਼ਤਿਹਾਰਬਾਜ਼ੀ ਕੀਤੀ, ਜਿਸ ਤਰ੍ਹਾਂ ਦੀ ਹੁਣ ਵੀ ਇਸ਼ਤਿਹਾਰਬਾਜ਼ੀ ਹੋ ਰਹੀ ਆ, ਇਹ ਫੰਡ ਇਕੱਠਾ ਕਰਨ ਵਾਸਤੇ ਵੀ ਇਸ਼ਤਿਹਾਰਬਾਜ਼ੀ ਹੋ ਰਹੀ ਆ, ਉਹਦੇ ਕਰਕੇ ਵੀ ਲੋਕੀ ਸਰਕਾਰ ਦੀ ਆਲੋਚਨਾ ਕਰ ਰਹੇ ਆ। ਮੇਰਾ ਮੰਨਣਾ ਵਾ ਕਿ ਇਸ ਵੇਲੇ ਬਹੁਤ ਲੋਕ ਆਪਣੇ ਆਪਣੇ ਲੈਵਲ ਤੇ ਮਦਦ ਕਰ ਰਹੇ ਆ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਰਖੜਾ ਭਰਾਵਾਂ ਨੇ ਜਿਹੜਾ ਨਾਭੇ ਦੇ ਕੋਲ ਪਿੰਡ ਆ, ਉੱਥੋਂ ਦੇ ਤਿੰਨ ਭਰਾਵਾਂ ਨੇ, ਉਹਨਾਂ ਚੋਂ ਦੋ ਐਨ ਆਰ ਆਈਜ਼ ਨੇ, ਇੱਕ ਸੁਰਜੀਤ ਸਿੰਘ ਰਖੜਾ ਐਮ ਐਲ ਏ ਮੰਤਰੀ ਵੀ ਰਹੇ ਨੇ, ਉਹਨਾਂ ਨੇ ਦਸ ਕਰੋੜ ਰੁਪਏ ਦਿੱਤਾ ਵਾ। ਐਸ ਪੀ ਐਸ ਓਬਰਾਏ ਨੇ ਸਰਬੱਤ ਦਾ ਭਲਾ ਟਰਸਟ ਦੇ ਥਰੂ ਪੰਜ ਕਰੋੜ ਰੁਪਈਆ ਸ਼ਾਇਦ ਅਨਾਉਂਸ ਕੀਤਾ ਵਾ। ਬਹੁਤ ਸਾਰੇ ਐਨ ਜੀ ਓਜ਼ ਨੇ, ਇੰਟਰਨੈਸ਼ਨਲ ਐਨ ਜੀ ਓਜ਼ ਨੇ ਆ ਕੇ ਉੱਥੇ ਪੈਸਾ ਦੇਣ ਦੀ ਗੱਲ ਕੀਤੀ ਆ। ਬਹੁਤ ਸਾਰੇ ਸਿੰਗਰਸ ਨੇ, ਕਲਾਕਾਰਾਂ ਨੇ ਪੈਸੇ ਦਿੱਤੇ ਆ। ਮੈਂ ਨਾਂ ਨਹੀਂ ਲੈ ਰਿਹਾ ਕਿਉਂਕਿ ਬਹੁਤ ਲੰਬੀ ਲਿਸਟ ਹੈ। ਉਹਨਾਂ ਨੇ ਵੀ ਪੈਸੇ ਦਿੱਤੇ ਆ, ਦੇ ਰਹੇ ਆ। ਗਰਾਊਂਡ ਲੈਵਲ ਤੇ ਵੀ ਬਹੁਤ ਸਾਰੀਆਂ ਐਨ ਜੀ ਓਜ਼ ਕੰਮ ਕਰ ਰਹੀਆਂ ਵਾ। ਸੋ ਮੈਨੂੰ ਲੱਗਦਾ ਵਾ ਕਿ ਇਹ ਆਪਣੇ ਆਪਣੇ ਲੈਵਲ ਤੇ ਕੰਮ ਕਰਦੀਆਂ ਰਹਿਣਗੀਆਂ, ਸਰਕਾਰ ਨੂੰ ਪੈਸਾ ਸ਼ਾਇਦ ਉਹ ਨਹੀਂ ਦੇਣਗੀਆਂ। ਹਾਲਾਂਕਿ ਮੈਂ ਨਹੀਂ ਕਹਿ ਰਿਹਾ ਨਾ ਦਿਓ, ਲੇਕਿਨ ਸਰਕਾਰ ਦੇ ਵਿੱਚ ਵਿਸ਼ਵਾਸ ਇੱਕ ਤਰੀਕੇ ਨਾਲ ਉੱਠਿਆ ਜਿਹਾ ਨਜ਼ਰ ਆ ਰਿਹਾ ਵਾ। ਇਹ ਵਿਸ਼ਵਾਸ ਬਿਲਡ ਅਪ ਕਰਨ ਵਾਸਤੇ, ਸਰਕਾਰ ਨੂੰ ਦੁਬਾਰਾ ਉਸਾਰਨ ਵਾਸਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਦੋ ਤਿੰਨ ਕਦਮ ਚੁੱਕਣ ਦੀ ਲੋੜ ਹੈ। ਇੱਕ ਤੇ ਜਿਹੜੇ ਸੂਝਵਾਨ ਲੋਕ ਨੇ ਉਹਨਾਂ ਦੀਆਂ ਤਿੰਨ ਚਾਰ ਕਮੇਟੀਆਂ ਬਣਾਈਆਂ ਜਾਣ। ਇੱਕ ਤੇ ਕਮੇਟੀ ਬਣਾਈ ਜਾਵੇ ਕਿ ਲੌਂਗ ਟਰਮ ਪਲਾਨ ਤੇ ਸ਼ਾਰਟ ਟਰਮ ਪਲਾਨ, ਇਹ ਕਮੇਟੀ ਜਿਹੜੀ ਆ ਉਹਨੂੰ ਉਸਾਰੇ, ਉਹਦਾ ਉਹਦਾ ਰੂਪਰੇਖਾ ਤਿਆਰ ਕਰੇ। ਉਸ ਤੋਂ ਬਾਅਦ ਫਿਰ ਫੰਡਸ ਇਕੱਠੇ ਕਰਨ ਵਾਸਤੇ ਇੱਕ ਲੋਕਾਂ ਦੀ ਕਮੇਟੀ, citizen's committee ਬਣਾਈ ਜਾਵੇ, ਜਿਨ੍ਹਾਂ ਦੇ ਵਿੱਚ ਲੋਕੀ ਵਿਸ਼ਵਾਸ ਕਰਨਗੇ ਔਰ ਲੋਕੀ ਉਹਦੇ ਵਿੱਚ ਪੈਸਾ ਦੇਣਗੇ। ਸੀਐਮ ਫੰਡ ਦੇ ਵਿੱਚ ਸ਼ਾਇਦ ਲੋਕੀ ਵਿਸ਼ਵਾਸ ਨਹੀਂ ਕਰਨਗੇ। ਜਾਂ ਤੇ ਸੀਐਮ ਫੰਡ ਨੂੰ ਪਾਰਦਰਸ਼ੀ ਕਰ ਦਿਓ ਔਰ ਇਹਦਾ ਕੰਟਰੋਲ ਹੀ ਪ੍ਰਾਈਵੇਟ ਸਿਟੀਜ਼ਨਸ ਜਿਹੜੇ ਨੇ, ਕੋਈ citizen's committee ਆ, ਉਹਦੇ ਹੱਥ ਦੇ ਵਿੱਚ ਦੇ ਦਿਓ ਔਰ ਉਹ ਸਾਰਾ ਅਨਾਉਂਸ ਕਰ ਦੇਣਾ ਲਗਾਤਾਰ ਕਿੰਨਾ ਕਿੰਨਾ ਪੈਸਾ ਆ ਰਿਹਾ ਔਰ ਪੈਸਾ ਕਿੱਥੇ ਕਿੱਥੇ ਖਰਚ ਹੋ ਰਿਹਾ। ਇਸ ਵੇਲੇ ਡੁਪਲੀਕੇਸ਼ਨ ਬਹੁਤ ਹੋ ਰਹੀ ਆ। ਸੋ ਇਹ ਜਿਹੜੀ citizen's committee ਆ, ਇਹ ਜਿਹੜੀ ਡੁਪਲੀਕੇਸ਼ਨ ਹੈ ਇਹਨੂੰ ਰੋਕੇ। ਤਰਨ ਤਾਰਨ ਦੇ ਵਿੱਚ ਕੀ ਕਰਨ ਦੀ ਲੋੜ ਆ, ਅਜਨਾਲੇ ਏਰੀਆ 'ਚ ਕੀ ਕਰਨ ਦੀ ਲੋੜ ਆ, ਡੇਰਾ ਬਾਬਾ ਨਾਨਕ ਏਰੀਆ 'ਚ ਕੀ ਕਰਨ ਦੀ ਲੋੜ ਆ, ਕਪੂਰਥਲੇ 'ਚ ਕੀ ਕਰਨ ਕੀਤਾ ਜਾਵੇ, ਫਾਜ਼ਿਲਕਾ 'ਚ ਕੀ ਕੀਤਾ ਜਾਵੇ, ਹੁਸ਼ਿਆਰਪੁਰ 'ਚ ਕੀ ਕੀਤਾ ਜਾਵੇ। ਇਸ ਤਰ੍ਹਾਂ ਅੱਡ ਅੱਡ ਥਾਵਾਂ ਤੇ ਡਿਊਟੀ ਲਾਈ ਜਾਵੇ ਐਨਜੀਓਜ਼ ਦੀ, ਅੱਡ ਅੱਡ ਥਾਵਾਂ ਤੇ ਸਰਕਾਰੀ ਮਹਿਕਮੇ ਜਿਹੜੇ ਨੇ ਉਹ ਕੰਮ ਕਰਨ। ਸੋ ਇਹ citizen's committee ਦੇ ਅਧੀਨ ਜੇ ਕੰਮ ਹੋਊਗਾ ਤੇ ਫਿਰ ਤੇ ਸ਼ਾਇਦ ਲੋਕੀ ਕੰਟਰੀਬਿਊਟ ਕਰਨਗੇ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦੇ ਥਰੂ ਲੋਕਾਂ ਨੂੰ ਵਿਸ਼ਵਾਸ ਹੈ ਕਿ ਕੰਮ ਸਹੀ ਹੋ ਸਕਦਾ, ਕਿਉਂਕਿ ਜਿਵੇਂ ਲੋਕੀ ਕਹਿ ਰਹੇ ਆ ਕਿ ਅਸੀਂ ਇੱਕ ਰੁਪਈਆ ਦਿੰਨੇ ਆ ਤੇ ਲੱਗਦਾ ਵਾ ਕਿ ਪੰਜ ਦਸ ਪੈਸੇ ਹੀ ਕੰਮ ਕੰਮ ਦੇ ਕੰਮ ਹੀ ਹੋਣਗੇ, ਬਾਕੀ ਲੋਕੀ ਖਾ ਜਾਣਗੇ ਪੈਸਾ, ਜਾਂ ਪੈਸਾ ਜਿਹੜਾ ਵਾ ਉਹ ਦੁਰਉਪਯੋਗ ਹੋਊਗਾ, ਡਾਇਵਰਟ ਹੋ ਜੂ ਦੂਜੀਆਂ ਸਟੇਟਾਂ, ਜਿਵੇਂ ਅੱਗੇ ਹੁੰਦਾ ਰਿਹਾ ਵਾ। ਸੋ ਇਹ ਵਿਸ਼ਵਾਸ ਘਾਟ ਹੈ, ਇਸ ਵੇਲੇ ਵਿਸ਼ਵਾਸ ਦੀ ਘਾਟ ਆ ਔਰ ਇਹਦੇ ਕਰਕੇ ਮੇਰੇ ਖਿਆਲ ਸੀਐਮ ਫੰਡ ਦੇ ਵਿੱਚ ਜਿਹੜੀ ਸੀਐਮ ਦੀ ਅਪੀਲ ਹੈ ਸ਼ਾਇਦ ਉਹਦੇ ਤਾਂ ਉਹਦਾ ਬਹੁਤਾ ਅਸਰ ਨਾ ਹੋਵੇ। ਸੋ ਦੁਬਾਰਾ ਵਿਸ਼ਵਾਸ ਬਣਾਉਣ ਵਾਸਤੇ citizen's committee ਬਣਾਓ। ਮੈਂ ਦੁਬਾਰਾ ਦੁਬਾਰਾ ਕਹਿ ਰਿਹਾ ਵਾਂ, citizen's committee ਬਣਾਓ ਔਰ ਉਹਦੇ ਥਰੂ ਡੁਪਲੀਕੇਸ਼ਨ ਰੋਕੋ ਔਰ ਜਿਹੜੇ ਰਾਹਤ ਕਾਰਜ ਨੇ ਉਹਨਾਂ ਨੂੰ ਅੰਜਾਮ ਦੇਈਏ।